ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਿਲਾਸਪੁਰ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਮੱਝਾਂ ਹੁੰਦੀਆਂ ਵਿਕਰੀ ਵਾਲੀਆਂ। ਸ਼ੁਰੂਆਤ ਕਰਾਂਗੇ ਇਸ ਬੂਰੀ ਤੋਂ। ਹਾਲਾਂਕਿ ਪਸ਼ੂ ਹੋਰ ਵੀ ਦਿਖਾਉਣੇ ਆ, ਪਰ ਮੇਰੇ ਖਿਆਲ 'ਚ ਬੂਰੀਆਂ ਦੇ ਸ਼ੌਕੀਨ ਵੀਰਾਂ ਵਾਸਤੇ ਅੱਜ ਟੌਪ ਦੀ ਬੂਰੀ ਤੁਹਾਨੂੰ ਦਿਖਾਉਣੀ ਹੈ। ਇਹ ਤੋਂ ਇਲਾਵਾ ਜਿਹੜੇ ਹੋਰ ਪਸ਼ੂ ਘਰ ਦੇ ਵਿੱਚ ਮੌਜੂਦ ਹੈ, ਇੱਕ ਨੀਲੀ ਰਾਵੀ ਨਸਲ ਦੀ ਇਹ ਮੱਝ ਤੇ ਦੋ ਝੋਟੀਆਂ ਜਿਹੜੀਆਂ ਮੁਰ੍ਹਾ ਨਸਲ 'ਚ ਪੈਂਦੀਆਂ ਇਸ ਸਾਈਡ ਤੇ ਸੂਈਆਂ ਸਵਾਈਆਂ। ਇਹਨਾਂ ਤੋਂ ਇਲਾਵਾ ਇੱਕ ਮੱਝ ਇਸ ਸਾਈਡ ਦੇ ਉੱਤੇ ਦੋਸਤੋ ਤਾਜੀ ਸੂਈ ਹੈ। ਮੱਝ ਗ੍ਰੇਡਡ ਹੈ, ਪਰ ਦੁੱਧ ਦਾ ਬੜਾ ਚੰਗਾ ਰਿਕਾਰਡ ਬਾਈ ਜੀ ਦਾ ਦੱਸਦੇ ਆ। ਖੈਰ ਇਹਦੇ ਢਾਂਚੇ ਤੋਂ ਵੀ ਤੁਹਾਨੂੰ ਸਮਝ ਆਊਗੀ। ਸੋ ਅੱਜ ਦੀ ਵੀਡੀਓ ਦੇ ਟੋਟਲ ਨਗ 5 ਹੈ। ਤੁਸੀਂ ਲਾਸਟ ਤੱਕ ਵੀਡੀਓ ਦੇਖਿਓ, ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲੂਗਾ। ਹਰੇਕ ਰੰਗ, ਹਰੇਕ ਨਸਲ ਇੱਥੇ ਖੜੀ। ਅੱਜ ਇੱਕ ਮੀਣੀ ਝੋਟੀ ਵੀ ਹੈ ਜਿਹੜੀ ਤਾਜੀ ਸੂਈ ਵੀ ਹੈ ਤੇ ਜੈਡ ਬਲੈਕ ਦਿੰਦੀ ਹੈ। ਸੋ ਆਓ ਮਿਲੂਗੇ ਬਾਈ ਨੂੰ ਤੇ ਸ਼ੁਰੂਆਤ ਕਰਦੇ ਹਾਂ ਬੂਰੀ ਤੋਂ, ਨੀਲੀ ਰਾਵੀ ਬੂਰੀ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪੱਪੂ ਬਾਈ, ਅੱਜ ਆਪਣੇ ਕੋਲ 5 ਮੱਝਾਂ ਹੈ।
ਹਾਂਜੀ।
ਪਹਿਲੇ ਨੰਬਰ ਤੇ ਬੂਰੀ ਦਿਖਾਉਣੇ ਆ।
ਹਾਂਜੀ।
ਕੀ ਡਿਟੇਲ ਹੈ ਇਹਦੀ ਬਾਈ, ਕਿੰਨਵਾਂ ਸੂਆ ਸੂਈ?
ਸੂਆ ਵੀਰੇ ਤੀਜਾ ਇਹ।
ਹੂੰ।
ਆਪਣੇ ਨਾਲ ਹੀ ਪਿੰਡ ਅੰਬ ਦੇ ਕੇ ਉੱਥੋਂ ਲਈ ਹੈ ਜੀ ਇਹ।
ਠੀਕ ਹੈ।
ਤੇ 18 ਕਿਲੋ ਦੁੱਧ ਦਾ ਬੇਸ ਹੀ ਆ ਮੈਂਹ ਦਾ ਜਾਣੀ।
ਠੀਕ ਹੈ।
ਰੂਟੀਨ 'ਚ 18 ਕਿਲੋ ਦੁੱਧ ਦਿੰਦੀ ਹੈ ਇਹ।
ਹੂੰ।
ਦਿਨ ਇਹਦੇ 13 ਤਰੀਕ ਨੂੰ ਪੂਰੇ ਹੁੰਦੇ ਆ।
ਠੀਕ ਹੈ।
ਸੂਆ ਰੀਅਲ ਤੀਜਾ, ਚੁਆਈ ਚ ਇੱਕ ਨੰਬਰ ਆ।
ਹੂੰ।
ਤੇ ਕੋਈ ਵੀ ਭਰਾ ਤਸੱਲੀ ਨਾਲ ਲੈ ਜਾਣੀ। ਦੁੱਧ ਐਤਕੀਂ ਆਪਾਂ ਮਹਾਰਾਜ ਸੁੱਖ ਰੱਖੇ 19-20 ਕਿਲੋ ਚਵਾ ਦਾਂਗੇ ਜੀ।
ਠੀਕ ਹੈ।
ਹਾਂਜੀ।
ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਇਹ 1.75 ਦੀ ਦੇਵਾਂਗੇ ਵੀਰੇ।
ਖੁੱਲ ਗਏ ਬਾਈ।
ਹਾਂਜੀ।
ਦੋਸਤੋ ਰੇਟ 1,75,000, ਸੂਆ ਤੀਜਾ, ਨਸਲ ਨੀਲੀ ਰਾਵੀ, ਫੁੱਲ ਵਜਨ, ਪੂਰਾ ਬਾਡੀ weight ਹੈ। ਥਣ ਬੜਾ ਸੋਹਣਾ ਲੱਗਾ, ਥਣਾਂ 'ਚ ਬਿੱਥੀ ਬਹੁਤ ਚੰਗੀ ਹੈ, ਮਾਰਕਿੰਗ ਪ੍ਰੋਪਰ ਹੈ, ਚਾਰੇ ਪੈਰਾਂ ਦੇ ਉੱਤੇ ਨੀਲੀ ਰਾਵੀ ਵਾਲੇ ਨਿਸ਼ਾਨ। ਬਾਕੀ ਹਵਾਨਾ ਬੈਕ ਸਾਈਡ ਤੋਂ ਤੁਸੀਂ ਦੇਖਿਓ, ਹੁਣ ਮੱਝ ਤੁਰਦੀ ਹੈ ਤੁਹਾਨੂੰ ਇਹਦਾ ਢਾਂਚਾ ਸਮਝ ਆ ਜਾਣਾ। ਵੱਡੀ ਪੂਰੀ ਮੱਝ ਹੈ। ਥਣ ਦਾ ਸਾਈਜ਼ ਵੀ ਬਹੁਤ ਸੋਹਣਾ। ਕੋਈ ਵੀ ਵਪਾਰੀ ਭਰਾ ਪਸ਼ੂ ਲਿਆਉਂਦਾ ਤਾਂ ਪਾਸ ਕਰਕੇ ਲਿਆਉਂਦਾ। ਬਾਈ ਦੱਸਦਾ ਇਹਦੀ ਚਵਾਈ ਵੀ ਬੜੀ ਪੋਲੀ ਹੈ, ਮੋਟੀ ਧਾਰ ਪੈਂਦੀ ਹੈ। ਘੁਮਾ ਲਓ ਵੀਰੇ ਵਾਪਸ। ਸਿੰਗ ਇਹਦਾ ਖੁੱਲਾ ਦੋਸਤੋ, ਤੁਸੀਂ ਵੀਡੀਓ ਚੋਂ ਸ਼ੁਰੂਆਤ 'ਚ ਹੀ ਦੇਖ ਲਿਆ, ਕੋਈ ਦੱਸਣ ਦੀ ਲੋੜ ਨਹੀਂ ਹੈ। ਸਟਰਕਚਰ, ਰੰਗ ਰੂਪ ਬਹੁਤ ਸੋਹਣਾ। ਤੋ ਇਹਦਾ ਢਾਂਚਾ ਦੇਖੋ ਕਰਮਾਂ ਵਾਲੀ ਦਾ, ਬਹੁਤ ਸੋਹਣੀ ਬੂਰੀ ਮੱਝ ਆ ਦੋਸਤੋ। ਕੱਲੇ ਸਿੰਗਾਂ ਨੂੰ ਛੱਡ ਕੇ ਬਾਕੀ ਸਟਰਕਚਰ ਜਦੋਂ ਦੇਖੋਗੇ ਤੁਹਾਨੂੰ ਪਸੰਦ ਆਊਗੀ। ਦੇਖੋ ਝੋਟੀ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਬੂਰੀ ਦਿਖਾ ਰਹੇ ਆ।
ਸੋ ਹੁਣ ਬੈਕ ਸਾਈਡ ਤੋਂ ਹਵਾਨਾ ਦੇਖੋ ਕਰਮਾਂ ਵਾਲੀ ਦਾ, ਬਹੁਤ ਸੋਹਣਾ ਹਵਾਨਾ ਬਣਾਉਣਾ। ਅਜੇ 13 ਤਰੀਕ ਨੂੰ ਦਿਨ ਪੂਰੇ ਹੁੰਦੇ ਆ, 7 ਦਿਨ ਪਏ ਆ ਜੇ ਆਪਾਂ ਦਿਨਾਂ ਦੇ ਹਿਸਾਬ ਤੇ ਦੇਖੀਏ। ਇਹਦੇ ਨਾਲ ਇੱਕ ਤਾਜੀ ਸੂਈ ਵੀ ਮੱਝ। ਬਾਈ ਜਿਹੜੀ ਇਧਰੋਂ ਮੱਝ ਸੂਈ ਵੀ ਹੈ, ਇਹ ਕਿੰਨਵਾਂ ਸੂਆ ਹੋਊਗੀ?
ਹਾਂ, ਤੇ ਸੂਆ ਵੀਰੇ ਚੌਥਾ ਸੂਆ ਜਗਜੀਤ, ਤੇ ਕੁੱਸੇ ਪਿੰਡ ਤੋਂ ਲਈ ਹੈ ਜੀ ਇਹ, ਆਪਣੇ ਗੁਆਂਢੀ ਕੁੱਸਾ ਪਿੰਡ, ਤੇ ਪ੍ਰੀਤਮ ਚੇਅਰਮੈਨ ਉਹਦਾ ਭਤੀਜਾ ਸੁੱਖਾ ਜੀ, ਉਹ ਤੋਂ ਮੈਂ ਲਈ ਆ।
ਠੀਕ ਹੈ। ਠੀਕ ਹੈ।
ਪਿਛਲੀ ਵਾਰ ਇਹਦੀ ਚੁਆਈ ਹੋਈ ਵੀ ਆ ਨੈਸਲੇ ਨੂੰ।
ਨੈਸਲੇ ਨੂੰ ਚਵਾਈ ਕਰਾਈ ਹੈ।
ਹਾਂਜੀ, 23 ਕਿਲੋ ਤੋਂ ਕੁਛ ਸੀਗਾ ਜੀ, ਤੇ 20 ਕਿਲੋ ਦਾ ਇਹਦਾ ਬੇਸ ਹੀ ਆ।
ਠੀਕ ਹੈ।
ਮੈਂ ਦਾ ਸਾਰੇ ਪਿੰਡ ਨੂੰ ਪਤਾ, ਸਾਰੇ ਏਰੀਏ ਨੂੰ ਪਤਾ ਜੀ। 20 ਕਿਲੋ ਦੁੱਧ ਰੂਟੀਨ 'ਚ ਮੈਂ ਦਿੰਦੀ ਹੈ ਜੀ ਇਹ, ਆਪ ਇਹ ਖਲੀ ਦੀ ਆ, ਕੱਟੀ ਇਹਦੇ ਮਗਰ ਹੈਗੀ ਜੀ ਕੋਹੇ ਨੂਰ ਦੀ।
ਠੀਕ ਹੈ। ਠੀਕ ਹੈ।
ਚੁਆਈ ਇੱਕ ਨੰਬਰ ਆਪਣੇ ਘਰੇ ਦਾ ਕੇ ਮੈਂ ਕੱਲ ਆਈ, ਥੋੜਾ ਉਪਰਾ ਕੀਤਾ, ਪੱਠੇ ਪੁੱਠੇ ਘੱਟ ਚੱਕੇ ਆ, ਘਰ ਜੰਮ ਸੀ ਉਹਨਾਂ ਦੀ।
ਸੂਈ ਕਦੋਂ ਦੀ ਹੈ ਇਹ?
ਇਹ 3 ਦਿਨ ਹੋ ਗਏ ਜੀ ਅੱਜ, ਤੀਜੇ ਨਾਲ ਹੁਣ ਵੀ ਜਾਣੀ ਇਹਦੇ ਕੋਲ ਬੋਲੀ 14 ਦੇ 15 ਕਿਲੋ ਤਿਆਰ ਹੋਊਗੀ ਜੀ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਜੀ ਤਾਂ ਅੱਜ ਵੇਚਦਿਆਂ ਦਾ ਮੰਨ ਕੇ ਚੱਲੋ ਜੀ 180 ਦੀ ਮੈਂ ਦੇ ਦਾਂਗੇ, ਜੇ 20 ਤੋਂ ਪਲੱਸ ਚੋਂ ਨੇ ਫਿਰ ਉਹੋ ਜਿਹਾ ਰੇਟ ਹੋਊਗਾ ਜੀ।
ਠੀਕ ਹੈ। ਠੀਕ ਹੈ, ਖੋਲੀ ਵੀਰੇ ਨੂੰ।
ਹਾਂਜੀ,
ਸੋ ਦੋਸਤੋ ਅੱਜ ਦਾ ਰੇਟ 1,80,000। ਕੋਹੇਨੂਰ ਦੀ ਇਹਨੇ ਕੱਟੀ ਨੂੰ ਜਨਮ ਦਿੱਤਾ, ਆਪ ਇਹ ਖਲੀ ਦੀ ਹੈ।
ਖਾਲੀ ਵੀ ਆਪ।
ਹਵਾਨਾ ਦੇਖੋ ਕਰਮਾਂ ਵਾਲੀ ਦਾ, ਹਜੇ ਤਹਿ ਜੀ ਮਾਰੀ ਬੈਠੀ ਹੈ ਕਿਉਂਕਿ ਓਪਰਾ ਪਸ਼ੂ ਮੰਨ ਜਾਂਦਾ ਉਹ ਦੂਜੇ ਘਰੇ ਆ ਕੇ। ਘਰ ਜੰਮ ਸੀ ਬਾਈ ਹੋਰਾਂ ਦੀ ਜਿੱਥੋਂ ਇਹ ਖਰੀਦੀ ਹੈ। ਨੈਸਲੇ ਦੀ ਮਿਲਕਿੰਗ ਦੇ ਵਿੱਚ 23 ਕਿਲੋ ਦੁੱਧ ਦਿੱਤਾ ਦੱਸੋ ਉਹਨਾਂ ਦੇ ਦੱਸਣ ਮੁਤਾਬਕ। ਖੈਰ ਬਾਕੀ ਤੁਸੀਂ ਮੱਝ ਦਾ ਢਾਂਚਾ ਦੇਖੋ ਤੇ ਤੁਸੀਂ ਵੀ ਗੈਸ ਕਰੋ ਵੀ ਇਹ ਦੁੱਧ ਕਿੰਨਾ ਦੇ ਸਕਦੀ ਹੈ।
ਦਿਨ ਤੀਜਾ ਸੂਈ ਨੂੰ ਅੱਜ ਜੀ।
ਠੀਕ ਹੈ। ਉਹ ਹੈ ਇਹ ਗ੍ਰੇਡਡ ਮੱਝਾਂ 'ਚ ਪੈਂਦੀ ਹੈ, ਪਰ ਢਾਂਚਾ ਬਹੁਤ ਸੋਹਣਾ ਮੱਝ ਦਾ। ਲਿਆ ਬਾਈ, ਬਾਕੀ ਵੈਲਿਊ ਇਹਦੀ ਬਣਨੀ ਹੈ ਇਹਦੇ ਬੱਚੇ ਦੀ ਵੀ, ਕਿਉਂਕਿ ਇਸ ਵਾਰ ਕਰਮ ਵਾਲੀ ਨਾਲ ਕੱਟੀ ਹੈ, ਜਿਹਨੇ ਘਰੇ ਰੱਖ ਲਈ ਉਹਦੇ ਕੋਲ ਰਵਾ ਬਣ ਜਾਣਾ ਕੱਟੀ ਤੋਂ। ਹਜੇ ਬਿਲਕੁਲ ਤਾਜੀ ਸੂਈ ਵੀ ਮੱਝ ਤੁਹਾਨੂੰ ਸਕਰੀਨ ਉੱਤੇ ਦਿਖਾ ਰਹੇ ਹਾਂ। 180 ਇਹਦਾ ਰੇਟ ਆ ਦੱਸੋ।
ਉਹ ਗਲੀ 'ਚ ਬੰਨ੍ਹ ਦੇ।
ਇਹ ਮੱਝ ਤੁਹਾਨੂੰ 2 ਨੰਬਰ ਤੇ ਦਿਖਾ ਰਹੇ ਸੀ। ਕੱਟੀ ਵੀ ਦੇਖ ਲਓ ਨਾਲ ਇਹਦੇ, ਕੱਟੀ ਜਿਹੜੀ ਉਹ ਮੁਰਾ ਨਸਲ 'ਚ ਹੀ ਹੈ। ਨਾੜੂਆ ਬੱਚੇ ਦਾ ਬਿਲਕੁਲ ਕੱਚਾ ਨਾਲ ਦੀਂਦਾ, 14-15 ਕਿਲੋ ਵਾਂਗੂ ਬਾਈ ਕਹਿੰਦਾ ਵੀ ਬੌਲਾ ਹੋਊਗਾ, ਕੋਈ ਵੀ ਭਰਾ 2 ਟਾਈਮ ਚੋ ਕੇ ਲਿਜਾ ਸਕਦਾ। ਸੋ ਇਹ ਤਾਜੀ ਸੂਈ ਵੀ ਮੱਝ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਗੱਭਣ ਬੂਰੀ ਹੈ। ਆਓ ਮੀਣੀ ਦੀ ਡਿਟੇਲ ਬਾਈ ਤੋਂ ਪੁੱਛੀਏ, ਫਿਰ ਇਹਨੂੰ ਤੋਰ ਕੇ ਦਿਖਾਵਾਂਗੇ। ਬਾਈ ਜਿਹੜੀ ਮੀਣੀ ਝੋਟੀ ਹੈ, ਇਹ ਕਿੰਨਵਾਂ ਸੂਆ ਸੂਈ ਹੈ ਬਾਈ ਇਹ?
ਹਾਂ ਵੀਰੇ, ਇਹ ਸੂਆ ਪਲੂਣੀ ਆ ਜਗਜੀਤ, ਦੰਦੋਂ ਚਾਰ ਦੰਦ ਆ, ਕਨਫਰਮ ਚਾਰ ਦੰਦ, ਪੱਟ ਕੇ ਵੀ ਦਿਖਾ ਦਿੰਨੇ ਆ।
ਹੂੰ ਹੂੰ ਠੀਕ ਹੈ, ਠੀਕ ਹੈ ਬਾਈ। ਹੂੰ ਹੂੰ
ਦਿਨ ਨੂੰ ਤੀਜਾ, ਤੀਜੇ ਦਿਨ ਹੀ 10 ਕਿਲੋ ਬੋਲੀ ਨੈਟ ਇਹਦੇ ਕੋਲ ਮਿਣਮੀ। ਇਹ ਉਧਰੋਂ ਆਈ ਵੀ ਆ ਹਿਸਾਰ ਤੋਂ, ਪੂਛ ਵੀ ਐ ਜਮਾ ਜੈਡ ਬਲੈਕ ਹੈ, ਜਾਂ ਕੋਈ ਚਿੱਟਾ ਵਾਲ ਵੀ ਹੈ ਨਹੀਂਗਾ ਜੀ।
ਠੀਕ ਹੈ, ਠੀਕ ਹੈ। ਇਹਦੀ ਕੀਮਤ ਕੀ ਰਹਿਣੀ ਬਾਈ?
ਇਹ ਚੀਜ਼ ਦੇ ਦਾਂਗੇ ਵੀਰੇ 1,35,000।
ਖੋਲੀ ਬਾਈ। 1.35 ਦੀ ਦੋਸਤੋ ਮੀਣੀ, ਇਹਨੇ ਮੇਲ ਕਾਫ ਨੂੰ ਜਨਮ ਦਿੱਤਾ, ਇਹਦਾ ਬੱਚਾ ਕੱਟਾ ਹੈ। ਥਣ ਬੜਾ ਸੋਹਣਾ ਦੱਸੋ, ਪਹਿਲਣ ਝੋਟੀਆਂ ਚੋਂ ਜੇ ਆਪਾਂ ਦੇਖੀਏ ਤਾਂ ਪੱਕੇ ਹਵਾਨੇ ਦੀ ਝੋਟੀ ਮੀਣੀ।
1.35 ਦੀ ਇਹ ਮਿਲਣੀ ਹੈ।
ਮੂੰਹੋਂ ਚਾਰ ਦੰਦ।
ਠੀਕ ਹੈ ਬਾਈ। ਸੋ ਚਾਰ ਦੰਦ ਦਾ ਮੂੰਹ ਦੇ ਵਿੱਚੋਂ, ਢਾਂਚਾ ਇਹਦਾ ਵੀ ਬਹੁਤ ਸੋਹਣਾ ਦੱਸੋ। ਇਹ ਜਿਹੜੀਆਂ ਪਹਿਲਣਾਂ ਹੁੰਦੀਆਂ ਨਾ, ਇਹ ਅਗਲੇ ਸੂਇਆਂ 'ਚ ਕੀਮਤਾਂ ਵਧਾ ਜਾਂਦੀਆਂ ਆਪਦੀਆਂ। ਲਿਆ ਵੀਰੇ ਵਾਪਸ। ਇੱਕ ਸੂਆ ਦੁੱਧ ਵੀ ਚੋਲੋ, ਇਦੋਂ ਵੱਧ ਕੇ ਹੀ ਵਿਕਣਾ, ਕਿਉਂਕਿ ਮਹਿੰਗਾਈ ਵੱਧਦੀ ਹੁੰਦੀ ਹੈ, ਘਟਦੀ ਨਹੀਂ। ਥਣ ਬਹੁਤ ਸੋਹਣਾ ਦੋਸਤੋ ਝੋਟੀ ਦਾ, ਢਾਂਚਾ ਵੀ ਬਹੁਤ ਚੰਗਾ। ਤੇ ਇਹ ਜੈਡ ਬਲੈਕ ਹੀ ਹੈ, ਪਤਲੀ ਇਹਦੀ ਬਿਲਕੁਲ ਪੂਛ ਜਿਹੜੀ ਉਹ ਥੱਲੇ ਤੱਕ ਆਉਂਦੇ ਆ, ਫੁੱਲ ਹੀ ਬਰੀਕ ਹੋ ਜਾਂਦੀ ਹੈ।
ਫਸਲ ਮਾਰ।
3 ਨੰਬਰ ਤੇ ਝੋਟੀ ਦਿਖਾ ਰਹੇ ਆ, ਕੀਮਤ ਰੱਖੀ ਹੈ 1,35,000।
ਕੋਈ ਔਲ ਫੋਲ ਨਹੀਂ ਜਗਜੀਤ, ਚੁਆਈ ਇੱਕ ਨੰਬਰ ਭੂਕਾਂ ਵਰਗੀ ਹੈ ਜੀ।
ਠੀਕ ਹੈ, ਓਕੇ। ਸਾਰੀ ਕਾਲੀ ਸ਼ਾਹ ਝੋਟੀ। ਇਹ ਤੋਂ ਅੱਗੇ ਬਾਈ ਜਿਹੜੀ ਮੱਝ ਹੈ,
ਇਹ ਕੱਲ੍ਹ ਹੀ ਸੂਈ ਜੀ, ਚਾਰ ਦੰਦ ਇਹ ਆ, ਪਲੂਣ ਕੱਟੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹ ਵੀ 1.35 ਦੀ ਦੇ ਦਾਂਗੇ ਜੀ।
ਠੀਕ ਹੈ। ਸੋ ਦੋਸਤੋ ਕੱਲ ਦੀ ਸੂਈ, ਸਿੰਗ ਦੇ ਕੁੰਡੇ ਆ, ਉਹ ਤੁਸੀਂ ਹੁਣ ਵੀਡੀਓ 'ਚੋਂ ਵੀ ਦੇਖ ਲੈਣੇ ਆ। ਕੱਟਾ ਇਹਨੇ ਦਿੱਤਾ।
ਮੂੰਹੋਂ ਇਹ ਵੀ ਚਾਰ ਦੰਦ ਹੀ ਹੈ ਜੀ।
ਠੀਕ ਹੈ, ਚਾਰ ਦੰਦ ਕੱਟਾ।
ਬੋਲਿਓ ਸਾਫ਼ ਜਮਾ, ਧਾਰ ਧਾਰ ਨਿਚੋੜੀ ਵੀ ਹੈ ਜੀ।
ਓਕੇ, ਉਹ ਇਹਦੇ ਸਿੰਗ ਤੁਸੀਂ ਦੇਖ ਲਓ ਇੱਥੋਂ।
ਇਹ ਵੀ ਹਰਿਆਣੇ ਚੋਂ ਆਈ ਹੈ ਜਗਜੀਤ, ਤੇ ਝੋਟੀ ਇਹਦੇ ਵੀ 14-15 ਸੇਰੀ ਨਿਕਲਣਾ, ਖਰੀ ਬਹੁਤ ਆ ਜੀ।
ਠੀਕ ਹੈ ਬਾਈ। ਸੋ ਰੇਟ 1,35,000 ਇਹਦਾ ਵੀ। ਹਵਾਨਾ ਦੇਖ ਸਕਦੇ ਹੋ ਤੁਸੀਂ, ਕੱਲ ਦੀ ਸੂਈ, ਤਾਜ਼ੀ ਸੂਈ ਝੋਟੀ। ਘੁਮਾ ਲਓ ਵੀਰੇ ਇੱਥੇ ਵਾਪਸ। ਸੋ ਇਹ ਦੋ ਪਹਿਲਣਾਂ ਦੱਸੋ, ਸੇਮ ਜਿਹਾ ਰੇਟ ਹੈ, ਚਾਰ ਚਾਰ ਦੰਦ ਦੋਨੇ, ਤਾਜ਼ੀਆਂ ਸੂਈਆਂ, ਬੱਚੇ ਵੱਲ ਨੂੰ ਖਿੱਚਦੇ ਆ। ਇੱਕ ਨੀਲੀ ਰਾਵੀ ਮੱਝ ਹੈ ਜਿਹੜੀ ਲਾਸਟ ਤੇ ਤੁਹਾਨੂੰ ਦਿਖਾਉਣੀ। ਇਹ 4 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ, 5 ਨੰਬਰ ਤੇ ਨੀਲੀ ਰਾਵੀ। ਕਿੰਨਵਾਂ ਸੂਆ ਸੂਈ ਹੈ ਬਾਈ ਇਹ ਮੱਝ?
ਜੀ। ਦੂਜਾ ਸੂਆ ਵੀਰੇ ਜਗਜੀਤ ਇਹ, ਮੂੰਹੋਂ ਛੇ ਦੰਦ ਕਨਫਰਮ, ਤੇ ਡਾਇਮੰਡ ਦੇ ਕੱਟੇ ਨੇ ਜਨਮ ਦਿੱਤਾ ਜੀ।
ਠੀਕ ਹੈ,
ਕੱਲ੍ਹ ਹੀ ਸੂਈ ਹੈ ਤਾਜੀ, ਬੋਲੋਂ ਸਾਫ਼ ਹੈ ਜੀ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਮੁੱਲ 1.5 ਆ ਜੀ, ਦੇਵਾਂਗੇ 1.40 ਦੀ।
ਠੀਕ ਹੈ। ਸੋ ਦੋਸਤੋ ਸਿੰਗ ਕੁੰਡਿਆਂ ਦੀ ਹੈ ਝੋਟੀ, 1.40 ਦੀ ਬਾਈ ਕਹਿੰਦਾ ਦੇ ਦਿਆਂਗੇ। ਸੂਆ ਇਹ ਕਰਮਾਂ ਵਾਲੀ ਦੂਜਾ ਸੂਈ ਹੈ ਤੇ ਦੰਦ ਬਾਈ ਦੇ ਦੇਖੇ ਹੋਏ ਆ, ਇਹ 6 ਦੰਦ ਹੈ। ਇਹਦਾ ਹਵਾਨਾ ਤੁਸੀਂ ਇਧਰੋਂ ਦੇਖ ਲਓ, ਬਾਕੀ ਜੋ ਵਾਪਸ ਮੁੜ।
ਬੋਲੋਂ ਸਾਫ਼ ਜਮਾ ਹੀ, ਧਾਰ ਧਾਰ ਕੱਢੀ ਵੀ ਆ ਜੀ ਮੈਂ।
ਠੀਕ ਹੈ ਬਾਈ, ਉਹ ਬੌਲੇ ਤੋਂ ਬਿਲਕੁਲ ਸਾਫ਼ ਹੈ ਬਾਈ ਕਹਿੰਦਾ, ਇੱਕ ਧਾਰ ਧਾਰ ਚੋਈ ਵੀ ਹੈ।
ਹਵਾਨਾ ਤੁਸੀਂ ਇਹਦਾ ਹੁਣ ਦੇਖ ਸਕਦੇ ਹੋ। ਬਾਈ ਘੁਮਾਊਗਾ ਤਾਂ ਤੁਸੀਂ ਇੱਧਰਲੇ ਪਾਸੋਂ ਵੀ ਹਵਾਨਾ ਇਹਦਾ ਦੇਖ ਲਓਗੇ। ਲਿਆਓ ਵੀਰੇ ਵਾਪਸ। ਸੋ ਇਹ ਲਾਸਟ ਉੱਤੇ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਇਧਰੋਂ ਵੀ ਹਵਾਨੇ ਦੀ ਸ਼ੇਪ ਇਹਦੀ ਤੁਸੀਂ ਅਗਾੜੀ ਦੇਖ ਸਕਦੇ ਹੋ। ਬਾਕੀ ਕੋਲੋਂ ਆ ਕੇ ਪਸ਼ੂ ਕੋਈ ਵੀ ਖਰੀਦਣਾ ਤਾਂ ਉਹਨੂੰ ਪਾਸ ਕਰਨਾ ਜ਼ਰੂਰੀ ਹੈ, ਉਹ ਜ਼ਰੂਰ ਆ ਕੇ ਕਰ ਲਿਆ ਕਰੋ। ਇਹਦੇ ਨਾਲ ਬੱਚਾ ਮੇਲ ਕਾਫ ਆ ਤੇ ਡਾਇਮੰਡ ਬੁੱਲ ਦਾ ਕੱਟਾ ਬਾਈ ਦੱਸਦਾ।
ਖਾਦੀ ਵੀਡੀਓ ਕੱਟਾ ਮਾੜਾ ਜਿਹਾ।
ਸੋ ਅੱਜ ਦੀ ਇਹ ਵੀਡੀਓ ਸੀ ਦੋਸਤੋ, ਜਿਹਦੇ ਚ ਪੰਜ ਮੱਝਾਂ ਬਾਈ ਕੋਲ ਵਿਕਰੀ ਵਾਲੀਆਂ ਸੀ ਬਿਲਾਸਪੁਰ ਪਿੰਡ ਦੇ ਵਿੱਚ। ਹੁਣ ਤੁਹਾਡਾ ਕੰਮ ਹੈ, ਜਿਹੜਾ ਪਸ਼ੂ ਤੁਹਾਨੂੰ ਜੱਚਦਾ ਹੈ ਉਹਦੀ ਤਸੱਲੀ ਕਰ ਲਿਓ ਆ ਕੇ। ਨੰਬਰ ਸਕਰੀਨ ਉੱਤੇ ਆਲਰੇਡੀ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰੋਗੇ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।